ਸਭ ਮਾੜਾ ਮੈਨੂੰ ਹੀ ਤੱਕਿਆ, ਸਭ ਮਾੜਾ ਮੈਨੂੰ ਹੀ ਤੱਕਿਆ, ਅੰਦਰੀ ਦੁੱਖ ਕਿਸੇ ਨਾ ਤੱਕਿਆ। ਸਭ ਮਾੜਾ ਮੈਨੂੰ ਹੀ ਤੱਕਿਆ, ਅੰਦਰੀ ਦੁੱਖ ਕਿਸੇ ਨਾ ਤੱਕਿਆ। ਕਹਿੰਦੇ ਸਭ ਤੂੰ ਗੁੱਸੇਖੋਰ ਬੜਾ, ਪਰ ਮੈਂ ਤੇ ਕਦੇ ਕਿਸੇ ਲਈ ਦਿਲ ਵਿੱਚ ਸਾੜ ਨਹੀਂ ਰੱਖਿਆ। ਕਿਤਾਬ ਵਾਂਗੂ ਪੜ੍ਹੋ ਤੇ ਸਮਝ ਆਊ ਤੁਹਾਨੂੰ, ਰੋਣਿਆਂ ਨੂੰ ਕਿੰਜ ਮੈਂ ਦਫਨ ਕਰ ਰੱਖਿਆ। ਅੰਤ ਨੂੰ ਮੇਰੇ ਹੀ ਜਜ਼ਬਾਤ ਮਾਰੇ ਗਏ ਨੇ, ਅੰਤ ਨੂੰ ਮੇਰੇ ਹੀ ਜਜ਼ਬਾਤ ਮਾਰੇ ਗਏ ਨੇ, ਸਾਹਮਣੇ ਵਾਲਾ ਤਾਂ ਛਾਲਾਂ ਮਾਰ ਕੇ ਨੱਚਿਆ, ਸਾਹਮਣੇ ਵਾਲਾ ਤਾਂ ਛਾਲਾਂ ਮਾਰ ਕੇ ਨੱਚਿਆ। ਮੈਂ ਇੱਕ ਦਿਲ ਤੇ ਲਿਖੀ ਸੀ। ਦਿਲ ਤੇ ਇੱਕ ਹੀ ਹੁੰਦਾ ਏ, ਦਿਲ ਤੇ ਇੱਕ ਹੀ ਹੁੰਦਾ ਏ, ਇੱਕ ਤੋਂ ਹੀ ਕੁਰਬਾਨ ਹੁੰਦਾ ਏ। ਇਹ ਇੱਕ ਹੀ ਹੈ ਮੇਰੇ ਕੋਲ, ਦੂਜਾ ਤੀਜਾ ਥੋੜ੍ਹੇ ਹੁੰਦਾ ਏ। ਇੱਕ ਹੀ ਹੀਰ ਨਾਲ ਜੁੜੀਆਂ ਸਾਂਝਾਂ, ਇੱਕ ਤੋਂ ਹੀ ਵਾਰੇ ਜਾਂਦਾ ਏ। ਉਹਦੇ ਨਾਂ ਦੀ ਦੁਆ ਅਜ਼ਾਨ ਦੀ, ਉਹਦੇ ਲਈ ਹੀ ਇੱਕ ਰੱਬ ਅੱਗੇ ਹੱਥ ਅੱਡ ਹੁੰਦਾ ਏ। ਇਹ ਇੱਕ ਹੀ ਸ਼ਬਦ ਤੇ ਗੱਲ ਢੁਕਦੀ ਏ, ਇੱਕ ਹੀ ਸਭ ਹੁੰਦਾ ਏ। ਜੇ ਹੋਣ ਚਾਰ ਪੰਜ ਦਿਲ ਸ਼ਾਇਰਾ, ਫਿਰ ਅਕੀਦਾ ਥੋੜ੍ਹੀ ਰੱਖ ਹੁੰਦਾ ਏ, ਫਿਰ ਅਕੀਦਾ ਥੋੜ੍ਹੀ ਰੱਖ ਹੁੰਦਾ ਏ। अज़ीज़ थी तुम मेरे लिए, अज़ीज़ थी तुम मेरे लिए, जन्नत भी थी तुम मेरे लिए, कैसा ये खेल खेला मेरे दिल के साथ, वक्त गुज़ारा मेरे साथ, मोहब्बत नाम की किसी और के लिए। ਸਿਰ ਚੁੰਨੀ ਕੱਜਿਆ ਕਰ, ਸਿਰ ਚੁੰਨੀ ਕੱਜਿਆ ਕਰ, ਅੱਖਾਂ ਵਿੱਚ ਕੱਜਲ ਰੱਖਿਆ ਕਰ, ਚਿਹਰਾ ਹੱਸਦਾ ਰੱਖਿਆ ਕਰ, ਸੂਟਾਂ ਨੂੰ ਪਹਿਲ ਦੇ ਥੋੜ੍ਹੀ, ਨਾਲੇ ਪੈਰੀਂ ਜੁੱਤੀ ਤੇ ਝਾਂਜਰ ਰੱਖਿਆ ਕਰ। ਸਾਦਗੀ ਤੇਰੀ ਤੇ ਝਲਕਦੀ ਏ, ਸਾਦਗੀ ਤੇਰੀ ਤੇ ਝਲਕਦੀ ਏ, ਤੂੰ ਥੋੜ੍ਹਾ ਸੁਭਾਅ ਨਰਮ ਰੱਖਿਆ ਕਰ। ਤੇਰੀ ਇਹੀ ਦਿੱਖ ਨੇ ਮੈਨੂੰ ਮੋਹਿਆ ਏ, ਬਸ ਖੁਦ ਦਾ ਖਿਆਲ ਰੱਖਿਆ ਕਰ, ਬਸ ਖੁਦ ਦਾ ਖਿਆਲ ਰੱਖਿਆ ਕਰ। ਕਲਮ ਦੀ ਸਿਆਹੀ ਮੁੱਕਣ ਵਾਲੀ ਸੀ, ਕਲਮ ਦੀ ਸਿਆਹੀ ਮੁੱਕਣ ਵਾਲੀ ਸੀ, ਡਾਇਰੀ ਵੀ ਭਰਨ ਤੇ ਕਗਾਰ ਤੇ ਖੜ੍ਹੀ ਸੀ। ਲਿਖਣਾ ਬੜਾ ਜ਼ਰੂਰੀ ਸੀ, ਕਿਉਂਕਿ ਲਫ਼ਜ਼ਾਂ ਵਿੱਚ ਜਾਨ ਬੜੀ ਸੀ, ਕਿਉਂਕਿ ਲਫ਼ਜ਼ਾਂ ਵਿੱਚ ਜਾਨ ਬੜੀ ਸੀ। ਮੇਰਾ ਦਿਲ ਇੱਕ ਖੇਤ ਸੀ, ਥੋੜ੍ਹੀ ਬਹੁਤ ਰੇਤ ਸੀ, ਪਾਣੀ ਦੀ ਥਿਆ ਸੀ, ਪੂਰਾ ਲੱਗਾ ਪਿਆ ਦਾਅ ਸੀ। ਬੀਜ ਪਿਆਰ ਦੇ ਬੀਜੇ ਮੈਂ, ਵਕਤ ਨਾਲ ਸਿੰਜੇ ਮੈਂ। ਜਦੋਂ ਵਕਤ ਆਇਆ ਅਜ਼ਮਾਉਣ ਦਾ, ਘਰ ਉਹਨੂੰ ਲਿਆਉਣ ਦਾ, ਫਿਰ ਮੁੱਲ ਨਾ ਉਹਨੇ ਪਾਇਆ ਏ, ਅੱਗ ਲਪੇਟਦੀ ਆਇਆ ਏ। ਅੱਗ ਸੀ ਜਾਤਾਂ ਮਜ਼ਹਬਾਂ ਦੀ, ਨਾ ਮੇਰੇ ਸਮਝਾਂ ਦੀ, ਇਹ ਕਹਾਣੀ ਸੀ ਮੇਰੇ ਦਿਲ ਦੀ, ਜਿਹਨੂੰ ਯਾਦ ਕਰ ਮੇਰੀ ਰੂਹ ਤੱਕ ਹਿਲਦੀ। ਜਿਹਦੇ ਨਾਲ ਤੇਰਾ ਹੋਣਾ ਵਿਆਹ, ਜਿਹਦੇ ਨਾਲ ਤੇਰਾ ਹੋਣਾ ਵਿਆਹ, ਉਹ ਵੀ ਤੇ ਮੇਰੇ ਵਰਗਾ ਹੀ ਹੈ। ਇਹੀ ਸਰੀਰ, ਉਹੀ ਰਗਾਂ ਵਿੱਚ ਦੌੜਦਾ ਲਾਲ ਲਹੂ, ਜਾਂ ਲਹੂ ਕਿਸੇ ਹੋਰ ਰੰਗ ਦਾ ਏ। ਹੈ ਮੇਰੇ ਵਰਗਾ, ਬਸ ਕੁਝ ਨਾ ਕੁਝ ਤੇ ਜ਼ਰੂਰ ਵੱਖਰਾ ਏ। ਉਹ ਸੱਚੋਂ ਭੁੱਲ ਗਿਆ ਮੈਂ ਵਿਆਹ ਦੀ ਪਹਿਲੀ ਤੇ ਅਖੀਰ ਸ਼ਰਤ, ਉਹ ਤੇ ਜਾਤ ਤੇਰੀ ਦਾ ਏ, ਉਹ ਤੇ ਜਾਤ ਤੇਰੀ ਦਾ ਏ। ਧੰਨਵਾਦ ਜੀ।